ਜੈ ਮਸੀਹ ਕੀ ਸਾਰਿਆਂ ਨੂੰ, ਸਾਰੀ ਕਲੀਸਿਆ ਨੂੰ ਜੈ ਮਸੀਹ ਕੀ, ਪਾਸਟਰ ਰਾਜੂ ਜੀ ਨੂੰ ਵੀ ਜੈ ਮਸੀਹ ਕੀ। ਮੈਂ ਆਪਣੀ testimony ਵੰਡਣਾ ਚਾਹੁੰਦੀ ਹਾਂ। ਆਪਾਂ ਇੰਡੀਆ ਘਰ ਦੀ ਰੀਨੋਵੇਸ਼ਨ ਕਰਾ ਰਹੇ ਹਾਂ, ਅਸੀਂ ਇਟਲੀ ਰਹੀਦਾ ਆ, ਤਾਂ ਅਸੀਂ ਪਿੱਛੇ ਆਪਣੇ ਘਰ ਦੀ ਰੀਨੋਵੇਸ਼ਨ ਕਰਾ ਰਹੇ ਸੀ। ਇਹ ਸਾਰਾ ਖੁਦਾ ਦੀ ਯੋਜਨਾ ਸੀਗੀ ਕਿ ਅਸੀਂ ਆਪਣੇ ਘਰ ਦੀ ਰੀਨੋਵੇਸ਼ਨ ਕਰਾਈਏ, ਇਸ ਲਈ ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਪਰ ਜਦੋਂ ਅਸੀਂ ਰੀਨੋਵੇਸ਼ਨ ਕਰਾ ਰਹੇ ਸੀ ਤਾਂ ਸਾਡੇ ਘਰ ਦੇ ਵਿੱਚ ਬੋਰ ਨਹੀਂ ਸੀਗਾ, ਜਿੱਦਾਂ ਬੋਰ ਸੀਗਾ ਅਸੀਂ ਬੰਦ ਕਰ ਦਿੱਤਾ ਸੀ। ਪਰ ਜਦੋਂ ਅਸੀਂ ਇਹ ਬੋਰ ਕਰਾਉਣ ਲੱਗੇ ਤਾਂ ਅਸੀਂ ਬਹੁਤ ਜ਼ਿਆਦਾ ਡਿਫੀਕਲਟੀਜ਼ ਦਾ ਸਾਹਮਣਾ ਕੀਤਾ, ਪਰ ਖੁਦਾ ਦੀ ਦਾਸੀ ਨੇ ਲਗਾਤਾਰ ਪ੍ਰਾਰਥਨਾ ਦੇ ਵਿੱਚ ਰੱਖਿਆ ਸਾਡੇ ਘਰ ਦੇ ਬੋਰ ਨੂੰ। ਔਰ ਜਿੱਦਾਂ ਕਿ ਜਦੋਂ ਅਸੀਂ ਬੋਰ ਕਰਾਉਣ ਲੱਗੇ ਹਾਂ ਤਾਂ ਜਿਹੜੇ ਬੋਰ ਕਰਦੇ ਆ, ਤੁਹਾਨੂੰ ਪਤਾ ਕਿ ਉਹ ਮਤਲਬ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਮੰਨਦੇ ਹੁੰਦੇ ਆ, ਤਾਂ ਉਹ ਕਹਿੰਦੇ ਸੀ ਕਿ ਜਦੋਂ ਅਸੀਂ ਬੋਰ ਕਰਨਾ ਤੇ ਇਸ ਜਗ੍ਹਾ ਦੇ ਉੱਤੇ ਅਸੀਂ ਦੀਵਾ ਬਾਲਣਾ ਤੇ ਨਾਲੇ ਕਿ ਅਸੀਂ ਅ, ਜਿਹੜਾ ਝੰਡਾ ਹੁੰਦਾ ਆ ਗ੍ਰੀਨ ਕਲਰ ਦਾ ਉਹ ਲਗਾਉਣਾ ਵਾ। ਤਾਂ ਮੈਂ ਆਪਣੇ ਫਾਦਰ, ਮੇਰੇ ਫਾਦਰ ਉੱਥੇ ਹੀ ਸੀ, ਉੱਥੇ ਹੀ ਆ, ਤਾਂ ਉਹੀ ਕੰਮ ਕਰਾਉਂਦੇ ਪਏ ਆ ਸਾਡਾ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਡੈਡ ਜੀ, ਅਸੀਂ ਕੋਈ ਵੀ ਇੱਥੇ ਵੇਦੀ ਨਹੀਂ ਬਣਾਉਣੀ ਆ, ਖੁਦਾ ਆਪੇ ਹੀ ਪਾਣੀ ਮਤਲਬ ਲੈ ਕੇ ਆਊਗਾ, ਆਪੇ ਹੀ ਬੋਰ ਕਰੂਗਾ। ਸਾਡਾ ਖੁਦਾ ਇੱਕੋ ਹੀ ਆ ਜਿਸ ਦਾ ਨਾਮ ਪ੍ਰਭੂ ਯੀਸ਼ੂ ਮਸੀਹ ਆ। ਤਾਂ ਅ, ਜਿਹੜੇ ਬੋਰ ਕਰਨ ਵਾਲੇ ਉਹਨਾਂ ਨੇ ਸਟਾਰਟ ਤਾਂ ਕਰ ਦਿੱਤਾ, ਪਰ ਇੰਨੀ ਜ਼ਿਆਦਾ ਡਿਫੀਕਲਟੀਜ਼ ਹੋਈ, ਪੂਰਾ ਮਹੀਨਾ ਡੇਢ ਮਹੀਨਾ ਸਾਡੇ ਬੋਰ ਨੂੰ ਲੱਗਿਆ, ਕਿਉਂਕਿ ਮਤਲਬ ਉਹ ਕਹਿ ਰਹੇ ਸੀਗੇ ਕਿ ਮਤਲਬ ਤੁਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਕਰਕੇ ਤਾਂ ਕਰਕੇ ਉਹ ਨਾਰਾਜ਼ ਹੋ ਗਏ ਆ, ਇੱਦਾਂ ਕਰਕੇ, ਇਸ ਕਰਕੇ ਤੁਹਾਡਾ ਪਾਣੀ ਨਹੀਂ ਆ ਰਿਹਾ। ਪਰ ਮੈਂ ਬ ਮੈਂ ਵੀ ਬਹੁਤ ਟੈਨਸ਼ਨ 'ਚ ਸੀ, ਕਿਉਂਕਿ ਮੈਂ ਆਪਣੇ ਫਾਦਰ, ਮੇਰੇ ਸਾਡੇ ਮੇਰੇ ਪੂਰੇ ਪਰਿਵਾਰ ਦੇ ਵਿੱਚ ਕੋਈ ਵੀ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਮੰਨਦਾ। ਸਿਰਫ ਇੱਕ ਮੇਰਾ ਖੁਦਾ 'ਤੇ ਵਿਸ਼ਵਾਸ ਆ ਕਿ ਉਹੀ ਆ ਜਿਹਨੇ ਮਤਲਬ ਸਾਨੂੰ ਬਲੈਸ ਕੀਤਾ, ਸਾਨੂੰ ਬਚਾਇਆ, ਹੈ ਨਾ। ਤਾਂ ਮੈਂ ਖੁਦਾ ਦੀ ਦਾਸੀ ਦੇ ਨਾਲ ਲਗਾਤਾਰ ਪ੍ਰਾਰਥਨਾਵਾਂ ਰਿਕੁਐਸਟ ਦਿੰਦੀ ਰਹੀ ਉਹਨਾਂ ਨੂੰ, ਔਰ ਉਹ ਲਗਾਤਾਰ ਸਾਡੇ ਘਰ ਦੇ ਲਈ, ਉਸ ਬੋਰ ਦੇ ਲਈ ਪ੍ਰਾਰਥਨਾ ਕਰਦੇ ਗਏ। ਤਾਂ ਅੱਜ ਸਾਡੇ ਘਰ ਦਾ ਬੋਰ ਬਹੁਤ ਅੱਛਾ ਆ। ਜਦੋਂ ਵੀ ਖੁਦਾ ਦੀ ਦਾਸੀ ਪ੍ਰਾਰਥਨਾ ਕਰਦੇ ਸੀ, ਉਹ ਕਹਿੰਦੇ ਸੀਗੇ ਕਿ ਡੈਵਲ ਤੂੰ ਸ਼ਰਮਿੰਦਾ ਵਾ, ਹੈ ਨਾ, ਔਰ ਉਸ ਘਰ ਦੇ ਵਿੱਚ ਸੋ ਮਤਲਬ ਸੋਤਾ ਮਤਲਬ ਆ ਚੁੱਕਿਆ ਆ। ਮਤਲਬ ਮੈਂ ਅਸੀਂ ਬਹੁਤ ਬਲੈਸ ਹਾਂ, ਔਰ ਉਹ ਪਾਣੀ ਬਹੁਤ ਜ਼ਿਆਦਾ ਮਿੱਠਾ ਆ, ਸਵੀਟ ਆ, ਕਿਉਂਕਿ ਖੁਦਾ ਦੀ ਦਾਸੀ ਕਹਿੰਦੀ ਸੀਗੀ ਕਿ ਪਰਮੇਸ਼ਰ ਇੱਥੇ ਪਾਣੀ ਜਿਹੜਾ ਜੋ ਪਾਣੀ ਇੱਥੇ ਆਏ ਉਹ ਮਿੱਠਾ ਹੋਵੇ, ਉਸ ਘਰ ਦੇ ਵਿੱਚ ਮਿਠਾਸ ਪੈਦਾ ਹੋਵੇ, ਮਤਲਬ ਅਕੋਰਡਿੰਗ ਟੂ the word, ਕਿਉਂਕਿ ਮੇਰੇ ਫਾਦਰ ਦੱਸ ਰਹੇ ਆ ਕਿ ਇੰਨਾ ਜ਼ਿਆਦਾ ਮਿੱਠਾ ਪਾਣੀ ਅਸੀਂ ਕਦੀ ਨਹੀਂ ਪੀਤਾ। ਈਵਨ ਕਿ ਉਹਨਾਂ ਦੇ ਘਰ ਵੀ, ਮੇਰੇ ਪੇਕਿਆਂ ਦੇ ਘਰ ਵੀ ਬੋਰ ਆ, ਔਰ ਸਾਰੀ ਗਲੀ 'ਚ ਵੀ ਆ, ਤਾਂ ਪਰ ਸਾਰੇ ਕਹਿੰਦੇ ਕਿ ਬਹੁਤ ਜ਼ਿਆਦਾ ਮਿੱਠਾ ਪਾਣੀ ਆ। ਤੇ ਮੈਂ ਇਹੀ ਵਿਸ਼ਵਾਸ ਕਰਦੀ ਹਾਂ ਕਿ ਉਹ ਪਰਮੇਸ਼ਰ ਦੀ ਦਾਸੀ ਦੀ ਮਤਲਬ ਦੁਆਵਾਂ ਦੇ ਸਦਕੇ ਮੇਰੇ ਘਰ ਮਿੱਠਾ ਪਾਣੀ ਆਇਆ ਔਰ ਡੈਵਲ ਸ਼ਰਮਿੰਦਾ ਹੋਇਆ। ਉਸ ਘਰ ਦੇ ਵਿੱਚ ਵੇਦੀ ਜੋ ਬਣਾਉਣ ਨੂੰ ਉਹ ਕਹਿੰਦੇ ਸੀ ਅਸੀਂ ਨਹੀਂ ਬਣਾਈ। ਇਸ ਕਰਕੇ ਮੈਂ ਖੁਦਾ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। Hallelujah, thank.